ਅਗਲੇ ਆਇਆ ਡਿਜਣਾ ਇਹ ਜੰਗਲਗਾਇ ਕਿੱਥੇ ਲਗਾਇਆ ਹੈ ਔਰ ਕੀ ਨੁਕਸਾਨ ਹੋਇਆ بارش ਨੇ ਵਾਇਰੂ ਜਿੱਕਾ ਖਾਲਸਾ ਹਮ ਵਾਇਰੂ ਜਿੱਕੀ ਫਤਿਹ ਸਾਡਾ ਨਗਰ ਕੈਰੋਂਵਾਲ ਇਹ ਜੋ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕੱਲ ਨੂੰ ਵੀ ਅਸੀਂ ਖੰਡ ਪਰ ਪ੍ਰਾਰੰਭ ਕਰਾਏ ਸੀ ਲਗਭਗ ਸੰਗਤਾਂ ਜੇ ਪੰਡਾਲ ਦੇ ਵਿੱਚ ਬੈਠੀਆਂ ਸੀ ਤੇ ਤਕਰੀਬਨ 12 ਸਵਾ 12 ਦੇ ਕਰੀਬ ਬਹੁਤ ਜਿਹੜਾ ਨੇਰੀ ਚ ਖੜਾਇਆ ਤੇ ਸਾਡਾ ਜਿਹੜਾ ਨਗਰ ਆ ਸਮੁੱਚਾ ਇਲਾਕਾ ਰੜ ਕੇ ਹੀ ਇਹ ਜੋੜ ਮੇਲਾ ਮਨਾਉਂਦੇ ਆ ਸਾਡੇ ਸੇਵਾਦਾਰਾਂ ਨੇ ਬਹੁਤ ਯਤਨ ਕੀਤਾ ਪਾਈਪਾਂ ਨੂੰ ਫੜ ਕੇ ਕਿ ਅਸੀਂ ਟੈਂਟ ਬਚਾ ਸਕੀਏ ਪਰ ਹਵਾ ਦਾ ਦਬਾਅ ਇੰਨਾ ਸੀ ਕਿ ਸਾਰਾ ਜਿਹੜਾ ਟੈਂਟ ਸਾਡਾ ਉਖੜ ਗਿਆ ਫਿਰ ਉਹਨਾਂ ਹੀ ਇੱਕ ਅਨਾਉਂਸਮੈਂਟ ਕੀਤੀ ਆ ਸਵੇਰੇ ਆ ਵੇਖੋ ਤੁਹਾਡੇ ਸਾਹਮਣੇ ਸਾਰਾ ਪਿੰਡ ਸਾਡਾ ਕਤਰਤਾਈ ਦੇ ਨਾਲ ਲੜ ਕੇ ਅਸੀਂ ਨਵੇਂ ਸਿਰਿਓਂ ਸਾਰਾ ਜਿਹੜਾ ਸੰਗਤ ਦੇ ਬਹਿਣ ਦਾ ਪ੍ਰਬੰਧ ਕਰ ਰਹੇ ਆ ਕਿਉਂਕਿ ਇਹ ਪਰਮੇਸ਼ਰ ਦੀ ਰਜ਼ਾ ਵਾ ਜੋ ਉਹਦਾ ਬਾਣਾ ਸਿਰ ਮੱਤੇ ਪਰ ਸਾਡੇ ਇੱਛਾ ਦੇ ਵਿੱਚ ਕਮੀ ਨਹੀਂ ਆਈ ਅਸੀਂ ਸੰਗਤ ਦੀ ਆਈ ਦਾ ਸਾਰਿਆਂ ਦਾ ਇਸੇ ਤਰ੍ਹਾਂ ਹੀ ਧੰਨਵਾਦ ਕਰਾਂਗੇ ਇਤੋਂ ਵੀ ਵੱਧ ਚੜ ਕੇ ਜਿਹੜੀ ਵੱਡਾ ਯੋਗਦਾਨ ਸਾਡਾ ਇਲਾਕਾ ਤੇ ਸਾਡਾ ਨਗਰ ਦੇ ਰਿਹਾ ਆਈ ਹੋਈ ਸੰਗਤਾਂ ਨੂੰ ਜੀ ਆਇਆਂ ਆਖਾਂਗੇ ਧੰਨਵਾਦ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋ ਜਾਂਦਾ ਹੈ ਰਮਨ ਚਾਵਲਾ ਜਗਮਨੀ ਟੀਵੀ ਤਰਨਤਾਰਨ ਅਰੇ ਦਾ ਸੰਗਲੇ ਹੈ ਜਿਹੜਾ ਇਹ ਕਿੱਥੇ ਲਗਾਇਆ ਹੈ ਔਰ ਇਹ ਨੁਕਸਾਨ ਹੋਇਆ بارش ਨੇ ਹੈ ਇਹ ਰੋਗ ਬੰਨੇ ਉਹ ਵੈਰੂ ਜੀ ਕਾ ਖਾਲਸਾ ਹਮ ਵੈਰੂ ਜੀ ਕੀ ਫਤਿਹ ਸਾਡਾ ਨਗਰ ਕੈਰੋਂਵਾਲ ਇਹ ਜੋ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕੱਲ ਨੂੰ ਵੀ ਅਸੀਂ ਖੰਡ ਪਰਾਰਾਮ ਕਰਾਏ ਸੀ ਲਗਭਗ ਸੰਗਤਾਂ ਜੇ ਪੰਡਾਲ ਦੇ ਵਿੱਚ ਬੈਠੀਆਂ ਸੀ ਤੇ ਤਕਰੀਬਨ 12:30 12 ਦੇ ਕਰੀਬ ਬਹੁਤ ਜਿਹੜਾ ਹਨੇਰੀ ਚ ਖੜਾਇਆ ਤੇ ਸਾਡਾ ਜਿਹੜਾ ਨਗਰ ਆ ਸਮੁੱਚਾ ਇਲਾਕਾ ਰੜ ਕੇ ਹੀ ਇਹ ਜੋੜ ਮੇਲਾ ਮਨਾਉਂਦੇ ਆ ਸਾਡੇ ਸੇਵਾਦਾਰਾਂ ਨੇ ਬਹੁਤ ਯਤਨ ਕੀਤਾ ਪਾਈਪਾਂ ਨੂੰ ਫੜ ਕੇ ਕਿ ਅਸੀਂ ਟੈਂਟ ਬਚਾ ਸਕੀਏ ਪਰ ਹਵਾ ਦਾ ਦਬਾਅ ਇੰਨਾ ਸੀ ਕਿ ਸਾਰਾ ਜਿਹੜਾ ਟੈਂਟ ਸਾਡਾ ਉਖੜ ਗਿਆ ਫਿਰ ਉਹਨਾਂ ਹੀ ਇੱਕ ਅਨਾਉਂਸਮੈਂਟ ਕੀਤੀ ਹੈ ਸਵੇਰੇ ਆ ਵੇਖੋ ਤੁਹਾਡੇ ਸਾਹਮਣੇ ਸਾਰਾ ਪਿੰਡ ਸਾਡਾ ਕਤਰਤਾਈ ਦੇ ਨਾਲ ਲੜ ਕੇ ਅਸੀਂ ਨਵੇਂ ਸਿਰਿਓਂ ਸਾਰਾ ਜਿਹੜਾ ਸੰਗਤ ਦੇ ਬਹਿਨ ਦਾ ਪ੍ਰਬੰਧ ਕਰ ਰਹੇ ਹਾਂ ਕਿਉਂਕਿ ਇਹ ਪਰਮੇਸ਼ਰ ਦੀ ਰਜ਼ਾ ਵਾ ਜੋ ਉਹਦਾ ਪਾਣਾ ਸਿਰ ਮੱਤੇ ਪਰ ਸਾਡੇ ਇੱਛਾ ਦੇ ਵਿੱਚ ਕਮੀ ਨਹੀਂ ਆਈ ਅਸੀਂ ਸੰਗਤ ਦੀ ਆਈ ਦਾ ਸਾਰਿਆਂ ਦਾ ਇਸੇ ਤਰ੍ਹਾਂ ਹੀ ਧੰਨਵਾਦ ਕਰਾਂਗੇ ਇਤੋਂ ਵੀ ਬਾਤ ਚੜ ਕੇ ਜਿਹੜੇ ਵੱਡਾ ਯੋਗਦਾਨ ਸਾਡਾ ਇਲਾਕੇ ਦਾ ਸਾਡਾ ਨਗਰ ਦੇ ਰਿਹਾ ਆਈ ਹੋਈ ਸੰਗਤਾਂ ਨੂੰ ਜੀ ਆਇਆਂ ਆਖਾਂਗੇ ਧੰਨਵਾਦ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ